ਬਲਜੀਤ ਸਿੰਘ ਤੋਂ ਬਲਜੀਤ ਸਿੰਘ ਖਾਲਸਾ ਕਿਸ ਤਰ੍ਹਾਂ ਬਣ ਗਿਆ, ਸਬੱਬ ਕਿਸ ਤਰ੍ਹਾਂ ਬਣਿਆ ਤੁਹਾਡਾ ਇਹ ਚੀਜ਼ ਦਾ?
ਆਗੇ ਸਮਝੇ ਚਲੋ ਨੰਦ ਲਾਲਾ, ਪਾਛੇ ਬੀਤੀ ਸੋ ਬੀਤੀ। ਜਦੋਂ ਮੈਂ 16 ਕੁ ਸਾਲ, 17 ਸਾਲ ਦਾ ਹੋਇਆ ਸੀ ਤੇ ਮੈਨੂੰ ਵੀ ਥੋੜ੍ਹੀ ਜਿਹੀ ਜਵਾਨੀ ਦੀ ਹਵਾ ਲੱਗ ਗਈ ਸੀ। ਉਸ ਟਾਈਮ ਜਿਹੜਾ ਦੌਰ ਸੀ, ਹਨੀ ਸਿੰਘ, ਸਲਮਾਨ ਖਾਨ, ਜੌਨ ਇਬਰਾਹਿਮ ਜਾਂ ਹੋਰ ਉੱਭਰਦੇ ਹੋਏ ਜਿਹੜੇ ਸਟਾਰ ਸੀ ਉਹਨਾਂ, ਹਾਂਜੀ, ਉਹਨਾਂ ਵੱਲ ਦਾ ਸੀ। ਤੋ ਅਲੱਗ-ਅਲੱਗ ਸਟਾਈਲ ਦੇਖ ਕੇ ਮੇਰਾ ਵੀ ਜੀਅ ਕੀਤਾ, ਮੈਂ ਕੇਸ ਕਤਲ ਕਰਾਤੇ। ਤਾਂ ਚਲੋ ਫਿਰ ਕੁਝ ਸਮਾਂ ਐਸਾ ਮਹਾਰਾਜ ਦਾ ਇੱਕ ਥੱਪੜ ਵੱਜਾ ਮੂੰਹ ਤੇ ਕਿ ਮੇਰੇ ਕੁਛ ਲੈਣ ਦੇਣ ਸੀ ਸਾਡਾ ਆਪਸ ਦੇ ਵਿੱਚ ਲੈਣ ਦੇਣ, ਉਹਨਾਂ ਨੇ ਝੂਠੇ ਕੇਸ 'ਚ ਮੇਰਾ ਕੋਈ ਲੈਣ ਦੇਣ ਨਹੀਂ ਸੀ, ਮੈਂ ਬਿਲਕੁਲ ਹੀ ਇਨਵੋਲਵਡ ਨਹੀਂ ਸੀ, 0%। ਤੋਂ ਮੇਰੇ ਤੇ ਕੇਸ ਪਾ ਕੇ ਮੈਨੂੰ ਗੁਮਟਾਲਾ ਜੇਲ੍ਹ 'ਚ ਪਿਆ, 4 ਮਹੀਨੇ ਮੈਂ ਜੇਲ੍ਹ 'ਚ ਰਿਹਾ।
ਕਹਿੰਦੇ ਸਿੰਘਾਂ ਦੀ ਯਾਰੀ ਹਮੇਸ਼ਾ ਬਾਜਾਂ ਦੇ ਨਾਲ ਹੁੰਦੀ ਆ।
ਇਹ ਗੁਰੂ ਮਹਾਰਾਜ ਦੇ ਹੱਥ ਤੇ ਵੀ ਸ਼ੋਭਦਾ ਹੁੰਦਾ ਸੀ। ਇਹਨੂੰ ਪਹਿਰੇਦਾਰ ਦੇ ਨਾਲ ਨਾਲ ਜਾਣਿਆ ਜਾਂਦਾ ਪੰਥ ਦੇ ਵਿੱਚ। ਤੇ ਮੇਰੇ ਫੈਨ ਵੀ ਸੀ, ਐਸੀ ਗੱਲ ਨਹੀਂ, ਇੱਕ ਦੋ ਜਾਣੇ ਮੈਨੂੰ ਬੜਾ ਪਸੰਦ ਕਰਦੇ ਸੀ ਤੇ ਤੇਰੇ ਨਾਮ ਹੀ ਕਹਿੰਦੇ ਸੀ। ਹੁਣ ਇਹ ਨਹੀਂ ਪਤਾ ਕਿ ਉਹ ਸੱਚੀ ਉਹ ਇੱਜ਼ਤ ਕਰਦੇ ਸੀ ਜਾਂ ਮੇਰਾ ਮਜ਼ਾਕ ਉਡਾਉਂਦੇ, ਕਿਉਂਕਿ ਹੈ ਤਾਂ ਮੈਂ ਕਾਪੀਰਾਈਟ ਸੀ ਕਿ ਉਹ ਅਸਲੀ ਤੇ ਮੈਂ ਨਕਲੀ ਸੀ।
ਤੇ ਪਹਿਲੋਂ ਦਾ ਜੀਵਨ ਚੰਗਾ ਸੀ ਕਿ ਜਾਂ ਕਿਸੇ ਦੀ ਕਾਪੀ ਕਰਨਾ, ਕਿ ਜਾਂ ਹੁਣ ਜਿਹੜਾ ਅਸਲ ਬਾਣਾ ਵਾ ਗੁਰੂ ਸਾਹਿਬ ਨੇ ਦਿੱਤਾ ਕਿ ਉਹ ਚੰਗਾ ਹੈ?
ਪਹਿਲੇ ਮੈਂ ਦੋ ਬੰਦਿਆਂ 'ਚ ਖੜਾ ਹੁੰਦਾ ਸੀ, ਪਛਾਣ ਨਹੀਂ ਸਕਦਾ ਸੀ ਕੋਈ। ਹੁਣ ਮੈਂ ਤਾਂ 1000 ਬੰਦਿਆਂ ਦੇ ਵਿੱਚ ਮੈਨੂੰ ਦੂਰੋਂ ਪਛਾਣ ਲੈਣਗੇ ਕਿ ਉਹ ਬਲਜੀਤ ਸਿੰਘ ਖਾਲਸਾ ਖੜ੍ਹਿਆ ਵਿੱਚ। ਕਰਕੇ ਨਵੀਂ ਪੀੜ੍ਹੀ ਨੂੰ ਇਹੀ ਕਹਿਣਾ ਚਾਹੂੰਗਾ ਕਿ ਮਹਾਰਾਜ ਨੇ ਇੱਕ ਜਨਮ ਦਿੱਤਾ ਸਾਨੂੰ, 84 ਲੱਖ ਜੂਨਾਂ ਭੁਗਤ ਕੇ ਆਪਾਂ ਇਨਸਾਨੀ ਰੂਪ 'ਚ ਆਏ ਹਾਂ। ਇਹ ਬੰਦਗੀ ਕਰੋ, ਮਹਾਰਾਜ ਦਾ ਨਾਂ ਲਓ ਤੇ ਆਪਣਾ ਜੀਵਨ ਸਫਲਾ ਕਰੋ ਤਾਂ ਕਿ ਤੁਹਾਨੂੰ ਜਨਮ ਮਰਨ ਦੇ ਚੱਕਰਾਂ 'ਚ ਨਾ ਪੈਣਾ ਪਵੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਉਸ ਨੌਜਵਾਨ ਦੀਆਂ, ਜਿਹੜਾ ਕਿ ਨੌਜਵਾਨ ਕਿਸੇ ਵਕਤ ਬਲਜੀਤ ਸਿੰਘ ਨਾਂ ਦੇ ਨਾਲ ਜਾਣਿਆ ਜਾਂਦਾ ਸੀ। ਅੱਜ ਉਹ ਨੌਜਵਾਨ ਬਲਜੀਤ ਸਿੰਘ ਤੋਂ ਬਲਜੀਤ ਸਿੰਘ ਖਾਲਸਾ ਬਣ ਗਿਆ। ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ ਅਤੇ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਬਣ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਕਾਫੀ ਖਿੱਚ ਦਾ ਕੇਂਦਰ ਵੀ ਆ, ਜਿੱਥੋਂ ਲੰਘਦੇ ਨੇ ਲੋਕ ਝੁਕ ਝੁਕ ਕੇ ਸਲਾਮਾਂ ਵੀ ਕਰਦੇ ਨੇ ਤੇ ਲੋਕ ਫੋਟੋਆਂ ਵੀ ਲਵਾਉਂਦੇ ਨੇ ਤੇ ਖਾਸ ਕਰਕੇ ਲੋਕ ਕਹਿੰਦੇ ਨੇ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੀ ਮੈਂ ਗੱਲ ਕਰ ਰਿਹਾ ਬਲਜੀਤ ਸਿੰਘ ਖਾਲਸਾ, ਜਿਹੜੇ ਕਿ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਨੇ, ਉਹ ਸਾਡੇ ਨਾਲ ਨੇ, ਫਤਿਹ ਸਾਂਝੀ ਕਰਾਂਗੇ ਬਾਬਾ ਜੀ ਨਾਲ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਨੂੰ ਦੱਸੋ ਬਾਬਾ ਜੀ, ਬਲਜੀਤ ਸਿੰਘ ਤੋਂ ਬਲਜੀਤ ਸਿੰਘ ਖਾਲਸਾ ਕਿਸ ਤਰ੍ਹਾਂ ਬਣ ਗਿਆ, ਸਬੱਬ ਕਿਸ ਤਰ੍ਹਾਂ ਬਣਿਆ ਤੁਹਾਡਾ ਇਹ ਚੀਜ਼ ਦਾ?
ਬਸ ਉਹੀ ਕਿ ਆ ਗਏ ਸਮਝੇ ਚਲੋ ਨੰਦ ਲਾਲਾ, ਪਾਛੇ ਬੀਤੀ ਸੋ ਬੀਤੀ। ਜਦੋਂ ਮੈਂ 16 ਕੁ ਸਾਲ, 17 ਸਾਲ ਦਾ ਹੋਇਆ ਸੀ ਤਾਂ ਮੈਨੂੰ ਵੀ ਥੋੜ੍ਹੀ ਜਿਹੀ ਜਵਾਨੀ ਦੀ ਹਵਾ ਲੱਗ ਗਈ ਸੀ। ਤਕਰੀਬਨ ਸਾਰਿਆਂ ਨੂੰ ਲੱਗਦੀ, ਇਹ ਕੋਈ ਵੱਡੀ ਗੱਲ ਨਹੀਂ। ਸੋ ਉਹਦੇ ਵਿੱਚ ਕੁਝ ਵੈਸੇ ਮਤਲਬ ਲੋਕਾਂ ਦੇ ਨਾਲ ਮੇਰੀ ਯਾਰੀ ਪੈ ਗਈ ਜੋ ਡਰਿੰਕ ਵਗੈਰਾ ਕਰਦੇ ਸੀ। ਹਾਲਾਂਕਿ ਮੈਨੂੰ ਡਰਿੰਕ ਪਸੰਦ ਨਹੀਂ ਸੀ। ਚਲੋ ਇੱਕ ਦੋ ਵਾਰੀ ਉਹਨਾਂ ਨਾਲ ਡਰਿੰਕ ਕੀਤੀ। ਫਿਰ ਉਸ ਟਾਈਮ ਜਿਹੜਾ ਦੌਰ ਸੀ, ਹਨੀ ਸਿੰਘ, ਸਲਮਾਨ ਖਾਨ, ਜੌਨ ਇਬਰਾਹਿਮ ਜਾਂ ਹੋਰ ਉੱਭਰਦੇ ਹੋਏ ਜਿਹੜੇ ਸਟਾਰ ਸੀ ਉਹਨਾਂ, ਹਾਂਜੀ, ਉਹਨਾਂ ਵੱਲ ਦਾ ਸੀ। ਤੋ ਅਲੱਗ ਅਲੱਗ ਸਟਾਈਲ ਦੇਖ ਕੇ ਮੇਰਾ ਵੀ ਜੀਅ ਕੀਤਾ, ਮੈਂ ਕੇਸ ਕਤਲ ਕਰਾਤੇ। ਮੇਰੇ ਘਰ ਦੇ ਤਾਂ ਮੇਰੇ ਨਾਲ ਇੱਕ ਹਫ਼ਤਾ ਨਹੀਂ ਬੋਲੇ, ਨਾਰਾਜ਼ ਹੋਏ, ਰੋਏ ਵੀ ਬਹੁਤ ਜ਼ਿਆਦਾ। ਅਤੇ ਉਹ ਤੋਂ ਬਾਅਦ ਫਿਰ ਮੈਂ ਉਹਨਾਂ ਦੀ ਨਹੀਂ ਗੱਲ ਮੰਨੀ। ਫਿਰ ਮੈਂ ਹੌਲੀ ਹੌਲੀ ਪਾਰਟੀ ਕਰਨ ਲੱਗ ਪਏ ਆਪਾਂ, ਚਲੋ ਜੀ ਹੈ ਨਾ, ਡਰਿੰਕ ਵਗੈਰਾ ਕਰਨ ਲੱਗ ਪਏ। ਫਿਰ ਇੱਕ ਮੇਰੇ ਮਨ ਦੇ ਆਵਾਜ਼ ਆਈ ਕਿ ਜਿਹੜੇ ਮੈਂ ਕੰਮ ਕਰ ਰਿਹਾ ਵਾਂ ਜਾਂ ਕਰ ਚੁੱਕਾ ਵਾਂ, ਇਹ ਸਾਡੇ 'ਚ ਹੈ ਨਹੀਂ ਸੀ। ਫਿਰ ਮਨ ਨੇ ਪਛਤਾਵਾ ਦਿੱਤਾ। ਚਲੋ ਫਿਰ ਕੁਝ ਸਮਾਂ ਐਸਾ ਮਹਾਰਾਜ ਦਾ ਇੱਕ ਥੱਪੜ ਵੱਜਾ ਮੂੰਹ 'ਤੇ ਕਿ ਮੇਰੇ ਕੁਛ ਲੈਣ ਦੇਣ ਸੀ ਸਾਡਾ ਆਪਸ ਦੇ ਵਿੱਚ ਲੈਣ ਦੇਣ, ਉਹਨਾਂ ਨੇ ਝੂਠੇ ਕੇਸ 'ਚ ਮੇਰਾ ਕੋਈ ਲੈਣ ਦੇਣ ਨਹੀਂ ਸੀ, ਮੈਂ ਬਿਲਕੁਲ ਹੀ ਇਨਵੋਲਡ ਨਹੀਂ ਸੀ, 0%। ਤੋਂ ਮੇਰੇ 'ਤੇ ਕੇਸ ਪਾ ਕੇ ਮੈਨੂੰ ਗੁਮਟਾਲਾ ਜੇਲ੍ਹ 'ਚ ਪਏ, 4 ਮਹੀਨੇ ਮੈਂ ਜੇਲ੍ਹ 'ਚ ਰਿਹਾ। ਉੱਥੇ ਜਾ ਕੇ ਮੈਨੂੰ ਸਿੰਘਾਂ ਦੀ ਸੰਗਤ ਮਿਲੀ ਅਤੇ ਉੱਥੇ ਕਹਿੰਦੇ ਮਾੜੇ ਵੀ ਹੁੰਦੇ, ਚੰਗੇ ਵੀ ਹੁੰਦੇ। ਮੈਂ ਚੰਗੇ ਬੰਦਿਆਂ ਦੀ ਕਰੀ, ਉਹਨਾਂ ਨੇ ਮੈਨੂੰ ਬਾਣੀ ਪੜ੍ਹਨੀ ਸਿਖਾਈ। ਫਿਰ ਪੰਜ ਸਿੰਘਾਂ ਨੇ ਅਰਦਾਸਾ ਸੋਧਿਆ ਮੇਰਾ ਕਿ ਇਹ ਬੱਚਾ ਕਦੀ ਕੇਸ ਕਤਲ ਨਹੀਂ ਕਰਾਊਗਾ ਅਤੇ ਜਦੋਂ ਇਹਨੂੰ ਆਜ਼ਾਦ ਜੀਵਨ ਮਿਲ ਗਿਆ ਅਤੇ ਆਪਣੇ ਕੇਸ ਆਪਣਾ ਅੰਮ੍ਰਿਤ ਛਕੂਗਾ।
ਮੇਰੇ ਸੋ ਬਾਬਾ ਜੀ, ਹਮੇਸ਼ਾ ਕਿਹਾ ਜਾਂਦਾ ਵੀ ਜੇਲ੍ਹ ਨੂੰ ਲੋਕ ਕਹਿੰਦੇ ਸੁਧਾਰ ਘਰ ਆ। ਅਸੀਂ ਦੇਖਿਆ ਉੱਥੇ ਜਾ ਕੇ ਵੱਡੇ ਵੱਡੇ ਲੋਕ ਸੁਧਰ ਵੀ ਜਾਂਦੇ ਨੇ ਤੇ ਕਈ ਵੱਡੇ ਵੱਡੇ ਲੋਕ ਉੱਥੇ ਵਿਗੜ ਵੀ ਜਾਂਦੇ ਨੇ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ? ਤੁਸੀਂ ਜਦੋਂ ਜੇਲ੍ਹ ਗਏ ਸੀ, ਉੱਥੇ ਜਾ ਕੇ ਸੁਧਰੇ ਗਏ ਸੀ ਜਾਂ ਵਿਗੜ ਗਏ ਸੀ ਉੱਥੇ ਜਾ ਕੇ?
ਨਹੀਂ ਬਾਬਾ ਜੀ, ਮੈਂ ਤਾਂ ਬਹੁਤ ਸੁਧਰ ਗਿਆ। ਅਜੇ ਤੱਕ ਤਾਂ ਮੇਰੇ ਮੁਹੱਲੇ ਵਾਲੇ ਵੀ ਯਕੀਨ ਕਰਦੇ ਕਿ ਉਹੀ ਲੜਕਾ ਵਾ। ਅਤੇ ਬਾਕੀ ਇਹ ਹੈ ਕਿ ਇੱਜ਼ਤ ਮਾਣ ਅਜੇ ਵੀ ਆਪਣੀ ਉਨੀ, ਪਹਿਲੇ ਵੀ ਉਨੀ ਸੀ, ਪਰ ਜਿਹੜੇ ਆਪਾਂ ਕੰਮ ਕਰੇ ਉਹ ਗੁਪਤ ਕਰੇ ਆ, ਜਿਵੇਂ ਡਰਿੰਕ ਵਗੈਰਾ, ਚੋਰੀ ਕਾ ਕਿਸੇ ਨੂੰ ਨਹੀਂ ਪਤਾ ਕੰਨੋਂ ਕੰਨ। ਪਰ ਫਿਰ ਵੀ ਇੱਕ ਵਾਰੀ ਹੁੰਦਾ ਕਿ ਇੱਕ ਬੰਦੇ ਨੇ ਕੇਸ ਕਤਲ ਕਰਾਤੇ ਪਹਿਲੇ ਸਮੇਂ 'ਚ, ਹੈ ਨਾ। ਤੋ ਇਸ ਕਰਕੇ ਮੇਰਾ ਜਿਹੜਾ ਉਹ ਜੀਵਨ ਹੈ ਉਹ ਬੇਕਾਰ ਸੀ। ਹੁਣ ਜਿਹੜਾ ਸਤਿਕਾਰ ਮਿਲਦਾ ਉਹ ਵਧੀਆ ਮਿਲਦਾ ਮਹਾਰਾਜ ਦਾ। ਇੱਕ ਹਿਸਾਬ ਦਾ ਉਹਨਾਂ ਨੇ ਨੀਚਿਓਂ ਉੱਚ ਕਰੇ ਮੇਰਾ ਗੋਬਿੰਦ, ਉਹਨਾਂ ਨੇ ਮੈਨੂੰ ਨੀਚੇ ਤੋਂ ਬਹੁਤ ਜ਼ਿਆਦਾ ਉੱਤੇ ਲੈ ਆਂਦਾ।
ਮੇਰੇ ਸੋ ਵੀ ਬਲਜੀਤ ਸਿੰਘ ਖਾਲਸਾ, ਜਦੋਂ ਬਲਜੀਤ ਇਕੱਲਾ ਬਲਜੀਤ ਸੀ, ਉਦੋਂ ਕਿਹੜੇ ਫਿਲਮ ਦੇ ਹੀਰੋ ਸੀ ਜਿਨ੍ਹਾਂ ਵੱਲ ਵੇਖ ਕੇ ਤੁਸੀਂ ਆਪਣਾ ਵਾਲਾਂ ਦਾ ਸਟਾਈਲ ਰੱਖ ਲਿਆ ਸੀ ਤੇ ਲੋਕ ਕੀ ਤੁਹਾਨੂੰ ਕਹਿ ਕੇ ਬੁਲਾਉਂਦੇ ਸੀ? ਦਰਸ਼ਕਾਂ ਜ਼ਰੂਰ ਸਾਂਝਾ ਕਰਦੇ ਜਾਏ।
ਹਾਂ, ਉਦੋਂ ਨਾ ਇੱਕ ਫਿਲਮ ਆਈ ਸੀ ਤੇਰੇ ਨਾਮ, ਸਲਮਾਨ ਖਾਨ ਦੀ। ਉਹਦੇ ਵਿੱਚ ਸਲਮਾਨ ਖਾਨ ਦਾ ਇੰਨਾ ਕੁ ਵਧੀਆ ਹੇਅਰ ਸਟਾਈਲ ਮੈਨੂੰ ਲੱਗਾ ਕਿ ਮੈਂ ਸਮਝ ਲਓ ਉਹ ਹੇਅਰ ਸਟਾਈਲ ਹੀ ਵੇਖ ਕੇ ਉਹ ਮਰ ਗਿਆ। ਫਿਰ ਮੈਂ ਉਹਦੇ ਇੱਥੋਂ ਤੱਕ ਮੈਂ ਆਪਣੇ ਕੇਸ ਰੱਖੇ ਹੁੰਦੇ ਸੀ, ਠੀਕ ਆ, ਪਿੱਛੋਂ। ਫਿਰ ਉਹ ਤੋਂ ਬਾਅਦ ਧੂਮ ਫਿਲਮ ਆ ਗਈ। ਧੂਮ ਤੋਂ ਬਾਅਦ ਜੌਨ ਇਬਰਾਹਿਮ ਨੇ ਇੱਥੋਂ ਆਇਆ ਤੇ ਇੱਥੋਂ ਆਇਆ, ਤੇ ਮੈਂ ਵੀ ਅੱਜ ਹੀ ਮੇਰੇ ਕੋਲ ਇਹ ਫੋਟੋ ਲੱਭ ਗਈ, ਮੈਂ ਤੁਹਾਨੂੰ ਦਿਖਾਊਂਗਾ। ਸੇਮ ਟੂ ਸੇਮ ਉਹਨਾਂ ਵਰਗਾ ਲੱਗਦਾ ਸੀ। ਤੇ ਮੇਰੇ ਫੈਨ ਵੀ ਸੀ, ਐਸੀ ਗੱਲ ਨਹੀਂ, ਇੱਕ ਦੋ ਜਾਣੇ ਮੈਨੂੰ ਬੜਾ ਪਸੰਦ ਕਰਦੇ ਸੀ ਤੇ ਤੇਰੇ ਨਾਮ ਹੀ ਕਹਿੰਦੇ ਸੀ। ਹੁਣ ਇਹ ਨਹੀਂ ਪਤਾ ਕਿ ਉਹ ਸੱਚੀ ਉਹ ਇੱਜ਼ਤ ਕਰਦੇ ਸੀ ਜਾਂ ਮੇਰਾ ਮਜ਼ਾਕ ਉਡਾਉਂਦੇ, ਕਿਉਂਕਿ ਹੈ ਤਾਂ ਮੈਂ ਕਾਪੀਰਾਈਟ ਸੀ ਕਿ ਉਹ ਅਸਲੀ ਤੇ ਮੈਂ ਨਕਲੀ ਸੀ। ਤੋ ਬਾਕੀ ਇਹ ਹੈ ਕਿ ਸੀ ਮੈਂ ਉਹਨਾਂ ਦੇ ਫੋਲੋ ਕਰਦਾ ਸੀ ਉਹਨਾਂ ਨੂੰ।
ਤੇ ਮੇਰੇ ਸੋ ਬਾਬਾ ਜੀ, ਜਦੋਂ ਨੌਜਵਾਨ ਸੀ, ਉਮਰ ਜਵਾਨੀ ਚੜ੍ਹਦੀ ਸੀ, ਉਸ ਵਕਤ ਤੇਰੇ ਨਾਮ ਫਿਲਮ ਚੱਲੀ ਸੀ, ਤੁਸੀਂ ਗੱਲ ਕੀਤੀ ਆ, ਸਲਮਾਨ ਖਾਨ ਦਾ ਤੁਸੀਂ ਰੋਲ ਬਣਾ ਲਿਆ, ਜੌਨ ਇਬਰਾਹਿਮ ਬਣ ਗਏ। ਇੱਕ ਦੋ ਲੋਕ ਪਸੰਦ ਕਰਦੇ ਸੀ ਵੀ ਚਲੋ ਹੈ ਤਾਂ ਕਾਪੀ ਸੀ ਕਿਸੇ ਦੀ, ਪਰ ਹੁਣ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਬਣ ਗਈਆਂ ਜੇ। ਲੋਕ ਜਿੱਥੋਂ ਲੰਘਦੇ ਨੇ ਬਾਬਾ ਜੀ ਕਹਿ ਕੇ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ ਫਤਿਹ ਸਾਂਝੀ ਕਰਦੇ ਨੇ ਲੋਕ। ਤੇ ਪਹਿਲੋਂ ਦਾ ਜੀਵਨ ਚੰਗਾ ਸੀ ਕਿ ਜਾਂ ਕਿਸੇ ਦੀ ਕਾਪੀ ਕਰਨਾ, ਕਿ ਜਾਂ ਹੁਣ ਜਿਹੜਾ ਅਸਲ ਬਾਣਾ ਵਾ ਗੁਰੂ ਸਾਹਿਬ ਨੇ ਦਿੱਤਾ ਕਿ ਉਹ ਚੰਗਾ ਹੈ?
ਨਹੀਂ ਨਹੀਂ, ਪਹਿਲੇ ਵਾਲਾ ਤਾਂ ਕ੍ਰੋਸ ਸੀ, ਉਹ ਕੋਈ ਫਾਇਦਾ ਹੀ ਨਹੀਂ ਸੀ ਉਹਦਾ, ਕਾਂਟਾ ਸੀ ਉਹ ਤਾਂ। ਹੁਣ ਜਿਹੜਾ ਮਹਾਰਾਜ ਨੇ ਜੀਵਨ ਦਿੱਤਾ, ਬਾਣਾ ਦਿੱਤਾ ਵਾ, ਇੱਕ ਮੈਨੂੰ ਇੱਕ ਵੱਖਰਾ ਸਰੂਪ ਦਿੱਤਾ ਵਾ ਜੱਗ ਨਾਲੋਂ। ਕੀ ਜੀ, ਜਿਵੇਂ ਹੁਣ ਪਹਿਲੇ ਮੈਂ ਦੋ ਬੰਦੇ ਖੜਾ ਹੁੰਦਾ ਸੀ, ਪਛਾਣ ਨਹੀਂ ਸਕਦਾ ਸੀ ਕੋਈ। ਹੁਣ ਮੈਂ ਤਾਂ 1000 ਬੰਦਿਆਂ ਦੇ ਵਿੱਚ ਮੈਨੂੰ ਦੂਰੋਂ ਪਛਾਣ ਲੈਣਗੇ ਕਿ ਉਹ ਬਲਜੀਤ ਸਿੰਘ ਖਾਲਸਾ ਖੜ੍ਹੇ ਆ ਵਿੱਚ, ਕਿਉਂਕਿ ਮੇਰਾ ਬਾਣਾ, ਮੇਰੇ ਸ਼ਸਤਰ ਆ ਤੇ ਮਤਲਬ ਬਾਜ ਨਾਲ। ਹੁਣ ਤਾਂ ਬਾਜ ਹੋਰ ਜ਼ਿਆਦਾ ਮੇਰਾ ਪਹਿਚਾਣ ਦਾ ਕੇਂਦਰ ਬਣ ਗਿਆ, ਤੋ ਇਸ ਕਰਕੇ ਇਹ ਜੀਵਨ ਜ਼ਿਆਦਾ ਵਧੀਆ ਲੱਗਦਾ ਮੈਨੂੰ।
ਮੈਨੂੰ ਇਸ ਤੋਂ ਬਲਜੀਤ ਸਿੰਘ ਬਾਬਾ ਜੀ ਗੱਲ ਕਰੀਏ, ਮੈਨੂੰ ਇਸ ਤੋਂ ਵੀ ਖਾਲਸਾ ਜੀ ਕਹਿੰਦੇ ਜੀ ਸੰਗਤ ਜਿਹੜੀ ਹੁੰਦੀ ਆ, ਯਾਰੀ ਦੋਸਤੀ ਹੁੰਦੀ ਆ, ਜੇਕਰ ਚੰਗੀ ਸੰਗਤ ਮਿਲ ਜੇ ਤੇ ਬੰਦਾ ਤਰ ਜਾਂਦਾ, ਜੇ ਮਾੜੀ ਸੰਗਤ ਮਿਲੇ ਤੇ ਬੰਦਾ ਡੁੱਬ ਜਾਂਦਾ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ? ਤੁਹਾਡੀ ਸੰਗਤ ਕਿੰਨੀ ਕੁ ਉਸ ਟਾਈਮ ਤੇ ਕਿਸ ਤਰ੍ਹਾਂ ਦੀ ਸੀ, ਜਿਹੜੇ ਨੌਜਵਾਨਾਂ ਤੁਸੀਂ ਰਹਿੰਦੇ ਸੀ ਉਸ ਵਕਤ?
ਹਾਂਜੀ, ਦੇਖੋ, ਜੈਸਾ ਅੰਨ ਵੈਸਾ ਮਨ, ਜੈਸੀ ਸੰਗਤ ਵੈਸੀ ਰੰਗਤ। ਕਿ ਜਿਹੋ ਜਿਹਾ ਤੁਸੀਂ ਅੰਨ ਖਾਓਗੇ ਤੁਹਾਡਾ ਮਾਈਂਡ ਉਹੋ ਜਿਹਾ ਹੋ ਜਾਣਾ। ਜੇ ਤੁਸੀਂ ਸ਼ੁੱਧ ਵਧੀਆ ਆਹਾਰ ਖਾਓਗੇ ਤਾਂ ਤੁਸੀਂ ਇੱਕ ਵਧੀਆ ਪਰਫੈਕਟ ਸਰੀਰ ਦੇ ਫਿੱਟ ਹੋਵੋਗੇ। ਅਗਰ ਤੁਸੀਂ ਮਾਦਕ ਚੀਜ਼ਾਂ ਦਾ ਇਸਤੇਮਾਲ ਕਰੋਗੇ, ਤੁਹਾਡੇ ਮਨ ਦੇ ਵਿੱਚ ਉਹ ਜਾਣਗੇ, ਵਿਕਾਰ ਆਉਣਗੇ, ਤੁਹਾਡਾ ਕੁਝ ਗਲਤ ਕਰਨ ਨੂੰ ਜੀਅ ਕਰੂਗਾ, ਤੁਹਾਡਾ ਕੁਝ ਚੋਰੀਆਂ ਕਰਨ ਨੂੰ ਜੀਅ ਕਰੂਗਾ, ਲੁੱਟਣ ਨੂੰ, ਕਤਲ, ਉਹ ਮਾੜਾ। ਜੈਸਾ ਅੰਨ ਵੈਸਾ ਮਨ। ਹੁਣ ਸੰਗਤ ਹੀ ਆਏ ਨੇ ਕਿ ਜਿਹੋ ਜਿਹੀ ਤੁਹਾਡੀ ਸੰਗਤ ਹੋਏਗੀ, ਅਗਰ ਤੁਹਾਡੀ ਸੰਗਤ ਬੁਰੀ ਆ ਤਾਂ ਤੁਸੀਂ ਬੁਰੇ ਕੰਮਾਂ 'ਚ ਇਨਵੋਲਵਡ, ਜੇ ਤੁਸੀਂ ਨਹੀਂ ਕੀਤਾ ਤਾਂ ਵੀ ਤੁਹਾਡਾ ਨਾਂ ਆਉਣਾ, ਕਿਉਂਕਿ ਪੁਲਿਸ ਕਰਦੀ, ਤੁਸੀਂ ਆਮ ਹੀ ਦੇਖਦੇ ਹੈਂਡਲ ਕਰਦੇ ਹੋ, ਕਤਲ ਇੱਕ ਨੇ ਕੀਤਾ ਹੁੰਦਾ, ਨਾਲ 6 ਮੁੰਡੇ ਆ ਚੱਕੇ ਹੁੰਦੇ ਨੇ ਜਾਇਜ਼। ਉਹਦਾ ਕਾਰਨ ਕੀ ਕਿ ਉਹ ਤੁਹਾਡੀ ਸੰਗਤ ਦਾ ਸੀ। ਇਸ ਕਰਕੇ ਆਪਾਂ ਜਦੋਂ ਗੁਰੂ ਦੀ ਸੰਗਤ ਕੀਤੀ ਤਾਂ ਬਾਈ ਹੁਣ ਤਾਂ ਰੰਗ ਨਿਆਰੇ ਆ ਸਾਡੇ, ਕਿ ਯਾਨੀ ਕਿ ਬੈਸਟ ਜਿਹੜੀ ਸੰਗਤ ਦਾ ਵੀ ਫਰਕ ਪੈਂਦਾ ਕਿ ਆਪਣੀ ਸੰਗਤ ਚੁਣੋ ਕਿ ਆਪਾਂ ਕਿਹੋ ਜਿਹੀ ਸੰਗਤ ਕਰਨੀ, ਚੰਗੀ ਜਾਂ ਮਾੜੀ। ਜੇ ਮਾੜੀ ਸੰਗਤ ਕੀਤੀ ਤਾਂ ਤੁਸੀਂ ਗਏ, ਤੁਹਾਡਾ ਪਰਿਵਾਰ ਵੀ ਗਿਆ।
ਤੇ ਮੈਨੂੰ ਇਸ ਤੋਂ ਬਲਜੀਤ ਸਿੰਘ ਜੀ, ਜਦੋਂ ਬਲਜੀਤ ਸਿੰਘ ਇਕੱਲੇ ਸੀ, ਹੁਣ ਬਲਜੀਤ ਸਿੰਘ ਖਾਲਸਾ ਬਣ ਗਏ ਹੋ, ਜਦੋਂ ਬਲਜੀਤ ਸਿੰਘ ਇਕੱਲੇ ਸੀ ਉਦੋਂ ਕਦੇ ਡਰ ਲੱਗਦਾ ਸੀ ਵੀ ਯਾਰ ਕਿਤੇ ਲੜਾਈ ਝਗੜਾ ਨਾ ਹੋ ਜੇ, ਕੋਈ ਸੱਟ ਪੇੜ ਨਾ ਲਾ ਦੇ, ਉਦੋਂ ਕਿੰਨਾ ਕੁ ਡਰ ਲੱਗਦਾ ਸੀ? ਹੁਣ ਬਲਜੀਤ ਸਿੰਘ ਖਾਲਸਾ ਬਣ ਗਏ ਹੋ, ਹੁਣ ਡਰ ਲੱਗਦਾ ਕਿਸੇ ਚੀਜ਼ ਕੋ?
ਬਾਬਾ ਜੀ, ਹੁਣ ਨਹੀਂ ਲੱਗਦਾ, ਹੁਣ ਤਾਂ ਬੇਖੌਫ ਆ। ਹੁਣ ਤਾਂ ਆਪਾਂ ਨੂੰ ਪਤਾ ਕਿ ਮਾੜਾ ਬੰਦਾ ਸਾਡੇ ਲਾਗੇ ਖੜ੍ਹ ਵੀ ਨਹੀਂ ਸਕਦਾ। ਪਹਿਲੇ ਹੁੰਦਾ ਸੀ ਕਿ ਜੋ ਮਾੜਾ ਬੰਦਾ ਸਾਡੇ ਅੱਗੇ ਖੜ੍ਹਦਾ ਸੀ, ਸਾਨੂੰ ਇਹ ਲੱਗਦਾ ਸੀ ਸਾਡੇ ਲਾਗੇ ਆਏ ਖੜ੍ਹ ਕੇ ਕੋਈ ਮਾੜਾ ਕੰਮ ਨਾ ਕਰਕੇ ਆਇਆ ਹੋਵੇ ਜਾਂ ਮਤਲਬ ਕੋਈ ਮਾੜਾ ਨਸ਼ਾ ਨਾ ਇਹਦੀ ਜੇਬ 'ਚ ਹੋਵੇ। ਤੋ ਇਸ ਆਪਾਂ ਕੁਛ ਨਹੀਂ ਕਰਦੇ ਸੀ, ਪਰ ਅਗਲੇ ਦੀ ਜੇਬ ਦਾ ਹੁਣ ਮੈਨੂੰ ਕੀ ਪਤਾ ਕਿ ਤੁਹਾਡੀ ਜੇਬ 'ਚ ਕੀ ਆ ਜਾਂ ਮੇਰੀ ਜੇਬ 'ਚ ਕੀ ਆ। ਸੋ ਇਸ ਕਰਕੇ ਡਰ ਲੱਗਦਾ ਸੀ ਕਿ ਕਿਸੇ ਦੀ ਨਜਾਇਜ਼ ਨਾ ਚੱਕਰਾਂ 'ਚ ਫਸ ਜਾਈਏ, ਅਤੇ ਹੁਣ ਆਪਾਂ ਬੇਖੌਫ ਆ। ਅਤੇ ਇੱਕ ਇਹ ਵੀ ਡਰ ਲੱਗਦਾ ਸੀ ਕਿ ਆਪਾਂ ਯਾਰ ਜ਼ਿਆਦਾ ਸੰਗਤ ਕਰਾਂਗੇ, ਇਹ ਬੰਦਾ ਸਾਨੂੰ ਨਸ਼ੇ ਨਾ ਲਾ ਦੇ, ਕੋਈ ਵੱਡਾ ਨਸ਼ਾ ਨਾ ਲਾ ਦੇ, ਸਾਡੀ ਲਾਈਫ ਜਿਹੜੀ 84 ਲੱਖ ਜੂਨਾਂ ਕੱਟ ਕੇ ਆਪਾਂ ਨੂੰ ਮਿਲੀ ਆ, ਉਹ ਖਰਾਬ ਨਾ ਹੋ ਜੇ। ਮਨ ਦੇ ਵਿੱਚ ਕਿਤੇ ਨਾ ਕਿਤੇ ਸੰਤ ਬਿਰਤੀ ਵੀ ਜਾਗ ਜਾਂਦੀ ਸੀ, ਪਰ ਉਹ ਪੂਰੀ ਤਰ੍ਹਾਂ ਨਹੀਂ ਸੀ ਜਾਗਦੀ। ਪੂਰੀ ਤਰ੍ਹਾਂ ਜਾਗੀ ਜਦੋਂ ਮਹਾਰਾਜ ਦਾ ਥੱਪੜ ਮੂੰਹ ਤੇ ਵੱਜਾ, ਫਿਰ ਦਿਮਾਗ ਚੱਲਿਆ ਤੇ ਫਿਰ ਉਹ ਸੰਤ ਬਿਰਤੀ ਸਾਰੀ ਬਾਹਰ ਆਈ ਅੰਦਰੋਂ। ਤੇ ਫਿਰ ਆਪਾਂ ਚੰਗੀ ਸੰਗਤ, ਚੰਗਾ ਮਾੜਾ, ਬੁਰਾ ਚੰਗਾ, ਖਾਣਾ ਪੀਣਾ ਉਹ ਆਪਾਂ ਆਪਣਾ ਸ਼ੁੱਧ ਕੀਤਾ।
ਤੇ ਮੈਨੂੰ ਦੱਸੋ ਵੀ ਬਲਜੀਤ ਸਿੰਘ ਖਾਲਸਾ, ਅਸੀਂ ਦੇਖਿਆ ਵੀ ਤੁਹਾਡੀ ਯਾਰੀ ਜਿਹੜੀ ਆ ਬਾਜ ਦੇ ਨਾਲ ਆ। ਕਹਿੰਦੇ ਸਿੰਘਾਂ ਦੀ ਯਾਰੀ ਹਮੇਸ਼ਾ ਬਾਜਾਂ ਦੇ ਨਾਲ ਹੁੰਦੀ ਆ, ਨਾ ਹੀ ਕਿਸੇ ਕਾਵਾਂ ਦੇ ਨਾਲ, ਨਾ ਹੀ ਕਿਸੇ ਤੋਤਿਆਂ ਦੇ ਨਾਲ ਤੇ ਨਾ ਹੀ ਚਿੜੀਆਂ ਦੇ ਨਾਲ। ਕਹਿੰਦੇ ਬਾਜਾਂ ਦੇ ਨਾਲ ਤੁਹਾਡੀ ਯਾਰੀ ਹੁੰਦੀ ਆ। ਤੇ ਕਹਿੰਦੇ ਸਿੰਘ ਸੂਰਮੇ ਨੇ, ਹਮੇਸ਼ਾ ਡਟਦੇ ਨੇ। ਜਦੋਂ ਕਿੱਥੇ ਕਹਿੰਦੇ ਜਿੱਥੇ ਖਾਲਸਾ ਖੜ੍ਹ ਜੇ ਨਾ, ਤੇ ਉੱਥੇ ਸਭ ਚੜ੍ਹਦੀ ਕਲਾ ਵਿੱਚ ਹੁੰਦਾ ਵਾ। ਇਸ ਬਾਜ ਨਾਲ ਯਾਰੀ ਕਿਸ ਤਰ੍ਹਾਂ ਪਈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਇਹਦੇ ਬਾਜ ਦਾ ਨਾਮ ਕੀ ਰੱਖਿਆ ਵਾ?
ਬਾਬਾ ਜੀ, ਇਹਦਾ ਨਾਂ ਰੱਖਿਆ ਜੰਗ ਫਤਿਹ ਸਿੰਘ। ਇਹ ਗੁਰੂ ਮਹਾਰਾਜ ਦੇ ਹੱਥ ਤੇ ਵੀ ਸ਼ੋਭਦਾ ਹੁੰਦਾ ਸੀ। ਇਹਨੂੰ ਪਹਿਰੇਦਾਰ ਦੇ ਨਾਂ ਨਾਲ ਜਾਣਿਆ ਜਾਂਦਾ ਪੰਥ ਦੇ ਵਿੱਚ। ਜਦੋਂ ਵੀ ਪੰਥ ਤੇ ਪੀੜਾ ਆਉਂਦੀ ਹੈ, ਮਹਾਰਾਜ ਦਾ ਸੁਨੇਹਾ ਲੈ ਕੇ ਆਉਂਦਾ ਵਾ। ਦੂਜੀ ਗੱਲ ਆ, ਆਪਾਂ ਅਰਦਾਸ ਕਰਦੇ ਹਾਂ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਜਿਹੜਾ ਬਾਜ ਹੈ, ਬਾਜ ਦਾ ਔਰ ਸਿੰਘਾਂ ਦਾ ਆਪਸ ਦੇ ਵਿੱਚ ਬਹੁਤ ਗੁਣ ਰਲਦਾ। ਚਾਰ ਜਾਨਵਰ ਨੇ। ਪਹਿਲਾ ਬਾਜ ਜਿਹੜਾ ਸਿੰਘਾਂ ਦੇ ਨਾਲ ਪੂਰਾ ਮੈਚ ਕਰਦਾ, ਦੂਜਾ ਮਗਰਮੱਛ, ਇਹ ਵੀ ਸਿੰਘਾਂ ਨਾਲ ਮੈਚ ਕਰਦਾ, ਤੀਜਾ ਆ ਗਿਆ ਆਪਣਾ ਸ਼ੇਰ, ਇਹ ਵੀ ਸਿੰਘਾਂ ਨਾਲ ਇਹਦੇ ਗੁਣ ਬਹੁਤ ਰਲਦੇ ਆ। ਜਿਹੜਾ ਚੌਥਾ ਕੁੰਡਲੀਆ ਸੱਪ ਆ। ਇਹਨਾਂ ਦੇ ਸਿੰਘਾਂ ਦੇ ਆਪਸ ਦੇ ਵਿੱਚ ਗੁਣ ਆ, ਇਹ ਤੁਹਾਨੂੰ ਬਹੁਤ ਡਿਟੇਲ ਦੇ ਵਿੱਚ ਦੱਸਣਾ ਪਊਗਾ ਜਾ ਕੇ। ਉਹਦੇ ਨਾਲ ਇਹ ਕਿ ਜਦੋਂ ਸਿੰਘਾਂ ਤੇ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਇਹ ਜਦੋਂ ਬਾਜ ਤਾਂਹ ਉੱਡਦਾ, ਭਾਵੇਂ ਹਜ਼ਾਰਾਂ ਕਰੋੜਾਂ ਉੱਤੇ ਉੱਡਿਆ ਹੋਵੇ, ਇਹਨੂੰ ਥੱਲੇ ਨਿੱਕਾ ਕੀੜਾ ਵੀ ਦਿਸ ਜਾਂਦਾ। ਯਾਨੀ ਕਿ ਇਹਦਾ ਜਿਹੜਾ ਸਰੀਰਕ ਤੌਰ ਤੇ ਬਾਡੀ ਤਾਂਹ ਉੱਡਣ ਡਿਆ ਵਾ, ਜਿਹੜਾ ਮਨ ਇਹਦਾ ਥੱਲੇ ਆ। ਉਵੇਂ ਸਿੰਘ ਆ ਕਿ ਜਿੰਨਾ ਮਰਜ਼ੀ ਆਪਾਂ ਤਾਂ ਹੁਣ ਮਹਾਰਾਜ ਨੇ ਸਾਨੂੰ ਦਿੱਤਾ ਵਾ ਬਾਣਾ, ਹੁਣ ਆਪਾਂ ਇਹ ਨਹੀਂ ਕਿ ਜਿਵੇਂ ਹੁਣ ਸਾਨੂੰ ਕੋਈ ਵੀ ਆਵਾਜ਼ ਮਾਰੇ, ਆਪਾਂ ਉਸੇ ਟਾਈਮ ਰੁਕ ਜਾਈਦਾ, ਬਾਬਾ ਜੀ ਤੁਹਾਡੇ ਦਰਸ਼ਨ ਕਰਨੇ, ਅਸੀਂ ਇਹ ਨਹੀਂ ਕਿ ਚੱਲ ਹੋਏ ਪਰੇ ਉਹਨੇ। ਇਹ ਮਨ ਨੀਵੇਂ ਦੀ ਨਿਸ਼ਾਨੀ ਆ। ਆਪਾਂ ਜਿੰਨੇ ਮਰਜ਼ੀ ਮਹਾਰਾਜ ਨੇ ਸਾਨੂੰ ਤਾਂਹ ਕਰਤਾ, ਪਰ ਆਪਾਂ ਆਪਣਾ ਮਨ ਨੀਵਾਂ ਰੱਖਣਾ। ਦੂਜੀ ਗੱਲ ਹੈ ਕਿ ਇਹ ਆਪਣਾ ਸ਼ਿਕਾਰ ਆਪ ਕਰਕੇ ਖਾਂਦਾ, ਤਾਂ ਸਿੰਘ ਵੀ ਆਪਣੀ ਕਿਰਤ ਆਪ ਕਰਦੇ, ਉਹ ਦੂਜੇ ਦੇ ਹੱਕ ਤੇ ਛਾਪਾ ਨਹੀਂ ਮਾਰਦੇ, ਇਹ ਵੀ ਕਦੇ ਹੱਕ ਤੇ ਛਾਪਾ ਨਹੀਂ ਮਾਰਦਾ। ਸੋ ਇਹ ਸਿੰਘ ਵੀ ਕਦੀ ਗੁਲਾਮੀ ਕਬੂਲ ਨਹੀਂ ਕਰਦੇ। ਹੁਣ ਮੈਨੂੰ ਕੋਈ 2 ਘੰਟੇ ਕਮਰੇ ਪਾ ਦੇ, ਮੈਂ ਨਹੀਂ ਬੈਠੂੰਗਾ। ਇਹਨੂੰ ਬਾਬਾ ਜੀ ਇਹ ਵੀ ਨਹੀਂ ਬਹਿੰਦੇ। ਇਹਨਾਂ ਨੂੰ ਤੁਸੀਂ ਕਦੇ ਬੰਦ ਕਰ ਦੋਗੇ, ਇਹਨਾਂ ਪਰ ਮਾਰ ਮਾਰ ਕੇ ਆਪਣੇ ਜ਼ਖਮੀ ਕਰ ਲੈਣੇ ਆ।
ਤੇ ਮੈਨੂੰ ਇਸ ਵੀ ਬਲਜੀਤ ਸਿੰਘ ਖਾਲਸਾ ਜੀ, ਜਦੋਂ ਤੁਸੀਂ ਲੰਘਦੇ ਹੋ ਆਪਣੇ ਮੋਟਰਸਾਈਕਲ ਦੇ ਨਾਲ, ਬਾਜ ਤੁਹਾਡੇ ਨਾਲ ਹੁੰਦਾ ਵਾ, ਫਿਰ ਕਿੰਨੇ ਖਿੱਚ ਦਾ ਕੇਂਦਰ ਹੁੰਦਾ, ਲੋਕ ਕਿੰਨਾ ਕੁ ਤੁਹਾਨੂੰ ਖਿਲਾ ਖਿਲਾ ਕੇ ਤੁਹਾਡੇ ਨਾਲ ਫੋਟੋਆਂ ਵੀ ਲਵਾਉਂਦੇ ਨੇ, ਸੈਲਫੀਆਂ ਵੀ ਲਵਾਉਂਦੇ ਨੇ ਤੇ ਬਲਜੀਤ ਸਿੰਘ ਖਾਲਸਾ ਨਾਲ ਫਤਿਹ ਵੀ ਸਾਂਝੀ ਕਰਦੇ ਨੇ, ਕਿੰਨਾ ਕੁ ਚੰਗਾ ਲੱਗਦਾ ਇਸ ਚੀਜ਼ ਨੂੰ ਲੈ ਕੇ?
ਬਾਬਾ ਜੀ, ਬਹੁਤ ਵਧੀਆ ਲੱਗਦਾ ਜੀ, ਇੰਨਾ ਕੁ ਜ਼ਿਆਦਾ ਉਸ ਟਾਈਮ ਮਹਾਰਾਜ ਦੀ ਕਿਰਪਾ ਨਾਲ ਕਿ ਬਹੁਤ ਜ਼ਿਆਦਾ ਖੁਸ਼ੀ ਮਿਲਦੀ। ਕਈ ਤਾਂ ਵੀਰ ਇਹੋ ਜਿਹੇ ਹੁੰਦੇ ਨੇ ਕਿ ਮੈਂ ਪਰ ਪਿਛਲੇ ਹਫਤੇ ਆਉਣ ਡਿਆ ਸੀ ਪ੍ਰੋਗਰਾਮ ਕਰਕੇ, ਨਾਲ ਮੇਰੇ ਬਾਜ ਚਲ ਗਿਆ, ਕਿਉਂਕਿ ਰਾਖੀ ਕਰਨ ਵਾਲਾ ਕੋਈ ਹੈ ਨਹੀਂ ਮੇਰੇ ਤੋਂ ਸਿਵਾ, ਮੇਰੇ ਕੋਲ ਹੀ ਰਹਿੰਦਾ ਏ। ਮੈਂ 3 ਦਿਨਾਂ ਲਈ ਪਾਠ ਚਲ ਗਿਆ, ਮੈਂ ਨਾਲ ਹੀ ਲੈ ਗਿਆ ਪਿੰਡ 'ਚ ਉਹ, ਹਾਂਜੀ, ਜੰਗ ਫਤਿਹ ਸਿੰਘ ਨੂੰ। ਫਿਰ ਇਹ ਨਾਲ ਹੀ ਰਿਹਾ ਉੱਥੇ 3 ਦਿਨ, ਮੇਰੇ ਨਾਲ ਹੀ ਪਾਠ ਤੇ ਰਿਹਾ। ਜਦੋਂ ਮੈਂ ਵਾਪਸ ਆਉਣ ਡਿਆ ਤੇ ਇਹਨੂੰ ਪਤਾ ਕਿ ਹੁਣ ਮੈਂ ਘਰ ਚੱਲਾਂ, ਇਹਨੂੰ ਸਭ ਪਤਾ ਲੱਗਦਾ ਮੈਂ ਕਦੋਂ ਜਾਣਾ, ਕਦੋਂ ਆਉਣਾ। ਫਿਰ ਰਾਹ ਦੇ ਵਿੱਚ ਜਾਣ ਡਿਆ, ਇੱਕ ਪਰਿਵਾਰ ਜਾਣ ਡਿਆ ਸੀ, ਉਹਨਾਂ ਦੇ ਬੱਚੇ ਸੀ। ਉਹ ਜਿਹੜਾ ਪੁੱਤਰ ਜੰਮੇ ਦੀ ਬੜੀ ਖੁਸ਼ੀ ਹੁੰਦੀ ਵੈਸੇ ਹੀ। ਉਹਨਾਂ ਦੇ ਘਰੇ ਪੁੱਤਰ ਜੰਮਿਆ, ਉਹਨਾਂ ਨੇ ਉਹਦਾ ਨਾਂ ਰੱਖਿਆ ਸੀ ਗੁਰਫਤਿਹ, ਇਹਦਾ ਨਾਂ ਜੰਗ ਫਤਿਹ। ਉਹਨਾਂ ਨੇ ਕਾਰ ਦੇ ਵਿੱਚ ਦੇ ਲਿਆ ਬਾਈ, ਸਿੰਘ ਬਾਜ ਲੈ ਕੇ ਜਾਣਾ, ਹਾਰਨ ਮਾਰੀ ਜਾਣ। ਮੈਂ ਜ਼ਿਆਦਾ ਧਿਆਨ ਨਹੀਂ ਦਿੱਤਾ, ਮੈਂ ਟ੍ਰੈਫਿਕ ਆ। ਉਹਨਾਂ ਨੇ ਅੱਗੇ ਕਾਰ ਖਿਲਾਰਤੀ, ਕਹਿੰਦੇ ਬਾਬਾ ਜੀ ਹੱਥ ਜੋੜੇ ਪਹਿਲੇ ਕਿ ਕੁਛ ਕਵੇ ਨਾ ਬਾਬਾ। ਤੇ ਮੈਂ ਕਿਹਾ ਹਾਂਜੀ ਦੱਸੋ। ਕਹਿੰਦਾ ਬਾਬਾ ਜੀ ਆਪਾਂ ਆਪਣੇ ਬੇਟੇ ਦੇ ਨਾਲ ਤੁਹਾਡੇ ਬਾਜ ਦੀ ਫੋਟੋ ਖਿਚਾਉਣੀ। ਕਹਿੰਦਾ ਉਹਦਾ ਨਾਂ ਗੁਰਫਤਿਹ ਆ, ਤੁਹਾਡਾ ਕੀ ਨਾਮ ਹੈ? ਇਹਦਾ ਜੰਗ ਫਤਿਹ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਖਿਚਾਓ। ਫਿਰ ਉਹ ਬੱਚੇ ਨੂੰ ਮੋਟਰਸਾਈਕਲ 'ਤੇ ਬਹਾ ਕੇ ਫੋਟੋ ਖਿਚਾਈ ਕਿ ਨਾਲ ਹੀ ਮੈਂ ਸ਼ੁਕਰਾਨਾ ਕਰਿਆ ਕਿ ਸੱਚੇ ਪਾਤਸ਼ਾਹ ਸ਼ੁਕਰ ਆ। ਨਾਲ ਇਹਨੂੰ ਕਿਹਾ ਬਾਜ ਨੂੰ ਅਰਦਾਸ ਬੇਨਤੀ ਕਿ ਸੱਚੇ ਪਾਤਸ਼ਾਹ ਹੁਣ ਇਹ ਵੀ ਤੇਰਾ ਹੀ ਬਾਜ ਆ ਜਿਹੜਾ ਧਰਤੀ ਤੇ ਆਇਆ, ਇਹਨੂੰ ਹੁਣ ਔਗਣਾਂ ਤੋਂ ਬਚਾ ਕੇ ਰੱਖੀ, ਗੁਣ ਬਖਸ਼ੀ।
ਤੇ ਮੈਨੂੰ ਇਸ ਬਲਜੀਤ ਸਿੰਘ ਖਾਲਸਾ ਜੀ, ਦੇਖਿਆ ਤੁਸੀਂ ਸ਼ਸਤਰ ਬਹੁਤ ਰੱਖੇ ਨੇ ਆਪਣੇ ਕੋਲ, ਸ਼ਸਤਰਧਾਰੀ ਏ, ਵੱਖ-ਵੱਖ ਤਰ੍ਹਾਂ ਦੇ ਸ਼ਸਤਰ ਨੇ। ਸਭ ਤੋਂ ਪਹਿਲਾਂ ਤੀਰ ਕਮਾਨ ਆ, ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਸ਼ਸਤਰਾਂ ਦੇ ਨਾਂ ਨਾਲ ਕੀ ਨਾਂ ਨੇ ਸ਼ਸਤਰਾਂ ਦੇ, ਤੇ ਜਿਹੜੇ ਤੀਰ ਕਮਾਨ ਰੱਖੇ ਨੇ ਦਰਸ਼ਕਾਂ ਨੂੰ ਇੱਕ ਵਾਰੀ ਚਲਾ ਕੇ ਜ਼ਰੂਰ ਵਿਖਾ ਦਿਓ ਤੀਰ ਕਮਾਨ।
ਬਾਬਾ ਜੀ ਮਹਾਰਾਜ ਦਾ ਜਿਹੜਾ ਬਾਣੀ ਆਉਂਦੀ ਆ ਸ਼ਸਤਰਨਾਮ ਵਾਲਾ, ਅਸ ਕਿਰਪਾਨ ਖੰਡੋ ਖੜਗ ਤੁਪਕ ਤਵਰ ਤੀਰ, ਸੈਫ ਸਰੋਹੀ ਸੈਥੀ ਯਹ ਹਮਾਰੇ ਤੀਰ। ਉਹਦੇ ਵਿੱਚ ਜਿੰਨੇ ਵੀ ਆਪਣੇ ਰਵਾਇਤੀ ਸ਼ਸਤਰ ਨੇ ਨਾ, ਉਹਨਾਂ ਸਾਰਿਆਂ ਦੇ ਮਹਾਰਾਜ ਨੇ ਨਾਮ ਵੀ ਦੱਸੇ, ਉਹਨਾਂ ਦੇ ਜਿਹੜੇ ਗੁਣ ਵੀ ਦੱਸੇ ਆ। ਸੋ ਇਸ ਕਰਕੇ ਸਾਡੇ ਪੀਰ ਆ, ਇਹ ਐਨੀ ਟਾਈਮ ਸਾਡੇ ਤਨ ਤੇ ਮਹਾਰਾਜ ਨੇ ਹੁਕਮ ਆ ਕਿ ਗਊ ਗਰੀਬ ਦੀ ਰੱਖਿਆ ਕਰਨੀ। ਆਪਾਂ ਹੁਣ ਨਿਹੱਥੇ ਹੈਗੇ, ਸਾਡੇ ਤੇ ਕੋਈ ਵਾਰ ਕਰਦੇ, ਆਪਾਂ ਕਿਵੇਂ ਕਿਸੇ ਦੀ ਰੱਖਿਆ ਕਰਾਂਗੇ? ਸੋ ਇਸ ਕਰਕੇ ਐਨੀ ਟਾਈਮ ਆਪਣੇ ਕੋਲ ਸ਼ਸਤਰ ਰੱਖਣੇ ਆ। ਇਹ ਹੈਗਾ ਤੀਰ ਕਮਾਨ, ਇਹਨੂੰ ਅਸਤਰ ਵੀ ਕਹਿੰਦੇ। ਇਹ ਹੁੰਦਾ ਵਾ ਕਿ ਦੂਰ ਤੋਂ ਕਿਸੇ ਤੇ ਵਾਰ ਕਰਨਾ। ਇਹ ਜਿਹੜੀ ਗਲ ਦੇ ਕਮਰ ਕਸੇ ਹੈਗੀ ਆ ਕਟਾਰ, ਇਹ ਕਟਾਰ ਦਾ ਉਦੋਂ ਇਸਤੇਮਾਲ ਹੁੰਦਾ ਜਦੋਂ ਦੁਸ਼ਮਣ ਬਹੁਤ ਜ਼ਿਆਦਾ ਲਾਗੇ ਆ ਜੇ ਸਾਡੇ, ਉਹ ਹੱਥੋਂ ਹੱਥ ਦੀ ਟੱਕਰ ਦੇ ਵਿੱਚ ਦੁਸ਼ਮਣ ਦੇ ਕਟਾਰ ਜਿਹੜੀ ਕੰਮ ਹੁੰਦੀ ਆ। ਇਹ ਜਿਹੜਾ ਅਸਤਰ ਆ, ਇਹਦੇ ਨਾਲ ਦੂਰ ਆਪਾਂ ਕਿਤੇ ਗੋਲੀ ਦੀ ਤਰ੍ਹਾਂ ਦੂਰ ਨਿਸ਼ਾਨਾ ਲਾ ਸਕਦੇ ਆ। ਤੋ ਆ ਜਿਹੜਾ ਉੱਪਰ ਤੁਸੀਂ ਦੇਖਦੇ ਹੋ ਝੂਲ ਰਿਹਾ ਨਿਸ਼ਾਨ ਦੇ ਉੱਪਰ, ਇਹ ਨਾਗਣੀ ਆ। ਇਹਨੂੰ ਵੀ ਆਪਾਂ ਨਾਗਣੀ ਕਹਿੰਦੇ, ਨਾਗਣੀ ਸ਼ਸਤਰ। ਇਹ 10 ਫੁੱਟ 9 ਫੁੱਟ ਕਿਸੇ ਨੂੰ ਲਾਗੇ ਨਹੀਂ ਆਉਣ ਦਿੰਦਾ, ਦੂਰ ਦੂਰ ਹੀ ਰਹੂਗਾ ਸਾਡੇ ਤੋਂ। ਸੋ ਇਸ ਕਰਕੇ ਇਹ ਸਾਡੀ ਰੱਖਿਆ ਕਰਦੇ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਗੁਰੂ ਨੇ ਤੇ ਸ਼ਸਤਰ ਸਾਡੇ ਪੀਰ ਨੇ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਆਪਾਂ ਬਾਣੀ ਪੜ੍ਹਨੀ ਆ ਤੇ ਸ਼ਸਤਰਾਂ ਦਾ ਅਭਿਆਸ ਕਰਨਾ, ਸ਼ਸਤਰਾਂ ਨੂੰ ਚਲਾਉਣਾ ਤੇ ਇਹਦਾ ਮਤਲਬ ਕਦੀ ਨਜਾਇਜ਼ ਇਸਤੇਮਾਲ ਨਹੀਂ ਕਰਨਾ।
ਤੇ ਅਸੀਂ ਦੇਖਿਆ ਬਾਬਾ ਜੀ ਤੁਸੀਂ ਕੜਾ ਬੜਾ ਮੋਟਾ ਪਾਇਆ ਵਾ, ਮੈਨੂੰ ਲੱਗਦਾ ਵੀ ਕਿਲੋ 2 ਕਿਲੋ ਤੋਂ ਘੱਟ ਨਹੀਂ ਹੋਣਾ। ਇੰਨੀ ਕਹਿੰਦੇ ਸਿੰਘਾਂ ਦੀ ਜਾਨ ਹੁੰਦੀ ਆ ਵੀ ਇਹ ਜਿਹੜਾ ਕਹਿ ਸਕਦੇ ਵੀ ਪੂਰੀ ਬਾਂਹ ਤੁਹਾਡੇ ਸਰੀਰ ਦੇ ਨਾਲ ਮੈਚ ਕਰਦੀ ਆ। ਆਮ ਬੰਦਾ ਮੈਨੂੰ ਲੱਗਦਾ ਫੜੂਗਾ ਤੇ ਉਹਦਾ ਹੱਥ ਹੀ ਥੱਲੇ ਚੱਲ ਜੂਗਾ।
ਚੱਲ ਜਾਂਦਾ।
2 ਕਿਲੋ ਕੜਾ ਬੜਾ ਵੱਡਾ ਹੁੰਦਾ, ਕਿੰਨੇ ਕਿਲੋ ਦਾ ਹੋਊਗਾ?
ਇਹ ਬਾਬਾ ਜੀ ਉਹ ਵੀ ਕਿਲੋ 2 ਕਿਲੋ ਦਾ ਹੀ ਆ। ਤੇ ਕਈ ਫੜਦੇ ਆ, ਕਹਿੰਦੇ ਬਾਬਾ ਕਿਵੇਂ ਪਾਇਆ? ਮੈਂ ਬਸ ਮਹਾਰਾਜ ਨੇ ਪਵਾਇਆ ਤੇ ਪਾਇਆ, ਅਸੀਂ ਕੌਣ, ਤਾਕਤ ਆ ਗਈ ਆ।
ਤਾਕਤ ਆ ਗਈ ਬਾਹਰ ਦੇ।
ਤੇ ਨਾਲੇ ਦੇਗ ਛਕ ਲਈਦੀ ਰਗੜ ਕੇ, ਆਪਾਂ ਸੁੱਖਾ ਘੱਟ ਛਕਦੇ ਆ, ਸਿੰਪਲ ਦੇਗ ਸ਼ਰਦਾਈ, ਤੇ ਉਹ ਨਿਰੀ ਤਾਕਤ ਹੁੰਦੀ ਆ। ਉਹਦੇ ਨਾਲ ਆਪਾਂ ਘੋੜਿਆਂ ਨੂੰ ਵੀ ਕਾਬੂ ਕਰ ਲੈਂਦੇ ਆ, ਜਿਹੜੇ ਆ ਧਰਤੀ ਤੇ ਤੁਰੇ ਫਿਰਦੇ ਇਹਨਾਂ ਨੂੰ ਵੀ ਕਾਬੂ ਕਰ ਲਈਦਾ ਮਿੰਟ 'ਚ। ਤੇ ਬਾਕੀ ਸ਼ਸਤਰ ਵੀ ਚਲਾਉਣ ਦੇ ਵਿੱਚ ਸਰੀਰ 'ਚ ਜਾਨ ਚਾਹੀਦੀ ਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ, ਜਿਹੜੇ ਕਿ ਸਰਦਾਰ ਬਲਜੀਤ ਸਿੰਘ ਨਿਹੰਗ ਸਿੰਘ ਬਾਬਾ ਜੀ ਖਾਲਸਾ ਕਿਹਾ ਜਾਂਦਾ ਇਹਨਾਂ ਨੂੰ। ਤੁਸੀਂ ਦੇਖ ਸਕਦੇ ਹੋ ਤੀਰ ਜਿਹੜਾ ਚਲਾ ਕੇ ਦਿਖਾ ਰਹੇ ਨੇ। ਇੱਕ ਵਾਰੀ ਬਾਬਾ ਜੀ ਮੱਥੇ ਨੂੰ ਜ਼ਰੂਰ ਲਾ ਕੇ ਜਿਸ ਤਰ੍ਹਾਂ ਕਰਦੇ ਹੁੰਦੇ ਨੇ, ਉਹ ਵੀ ਜ਼ਰੂਰ ਸਾਂਝਾ ਕਰ ਦਿਓ ਪਰਮਾਤਮਾ ਦਾ ਨਾਂ ਲੈ ਕੇ। ਤੁਸੀਂ ਦੇਖ ਸਕਦੇ ਹੋ ਚੜ੍ਹਦੀ ਕਲਾ ਵਾਲੇ ਸਿੰਘ ਨੇ ਤੇ ਸ਼ਸਤਰਧਾਰੀ ਨੇ, ਜਿਹੜੇ ਕਿ ਤੀਰ ਵੀ ਚਲਾ ਕੇ ਦਿਖਾ ਰਹੇ ਨੇ ਤੇ ਇਹਨਾਂ ਵੱਲੋਂ ਜਿਹੜੇ ਤੀਰ ਚਲਾਏ ਨੇ, ਦੇਖੋ ਕਿੱਡੀ ਕਿੱਡੀ ਦੂਰ ਜਾ ਕੇ ਜਿਹੜੇ ਡਿੱਗ ਰਹੇ ਨੇ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਅੰਮ੍ਰਿਤਸਰ ਦੀਆਂ, ਜਿੱਥੇ ਕਿ ਬਲਜੀਤ ਸਿੰਘ ਖਾਲਸਾ, ਜਿਹੜਾ ਕਿ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਨੇ, ਇਹਨਾਂ ਵੱਲੋਂ ਜਿਹੜੇ ਕਿ ਤੀਰ ਚਲਾਏ ਜਾ ਰਹੇ ਨੇ, ਸ਼ਸਤਰਧਾਰੀ ਨੇ। ਤੇ ਤੁਸੀਂ ਦੇਖ ਸਕਦੇ ਹੋ ਹਮੇਸ਼ਾ ਗੁਰੂ ਕੀ ਲਾਡਲੀਆਂ ਫੌਜਾਂ ਚੜ੍ਹਦੀ ਕਲਾ ਵਿੱਚ ਨੇ ਅਤੇ ਅੱਜ ਵੀ ਜਿਹੜਾ ਪਰਮਾਤਮਾ ਦਾ ਨਾਂ ਲੈਂਦੇ ਨੇ ਤੇ ਕਾਫੀ ਖਿੱਚ ਦਾ ਕੇਂਦਰ ਵੀ ਨੇ। ਜਿੱਥੋਂ ਜਿੱਥੋਂ ਬਾਬਾ ਜੀ ਲੰਘਦੇ ਨੇ, ਲੋਕ ਝੁੱਕ ਝੁੱਕ ਕੇ ਸਲਾਮਾਂ ਵੀ ਕਰਦੇ ਨੇ ਤੇ ਬਾਬਾ ਜੀ ਫਤਿਹ ਵੀ ਸਾਂਝੀ ਕਰਦੇ ਨੇ। ਤੇ ਬਾਬਾ ਜੀ, ਜਿਹੜਾ ਲੋਕ ਕਹਿੰਦੇ ਨੇ ਵੀ ਅਸੀਂ ਮੋਨੇ ਚੰਗੇ ਆ, ਸਾਡਾ ਹੇਅਰ ਸਟਾਈਲ ਵਿਗੜ ਜਾਂਦਾ, ਨਾਈਆਂ ਕੋਲ ਜਾ ਕੇ ਬਹਿ ਜਾਂਦੇ ਨੇ, ਜਿਹੜੇ ਕਹਿੰਦੇ ਅਸੀਂ ਸੋਹਣੇ ਬੜੇ ਲੱਗਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਾਬਾ ਜੀ, ਇਹ ਤਾਂ ਜਵਾਨੀ ਦੀ ਹਵਾ ਆ। ਕੁਝ ਜਿਹੜੇ ਆਪਣੇ ਤੁਸੀਂ ਦੇਖੋ ਕਿ ਮੈਂ Instagram ਚਲਾਉਣਾ, Facebook ਚਲਾਉਣਾ, ਇੰਨੀ ਕੁ ਜ਼ਿਆਦਾ ਲੱਚਰਤਾ ਆ ਗਈ ਨਾ ਸਾਡੇ ਵਿੱਚ ਕਿ ਆਪਾਂ ਸੋਸ਼ਲ ਮੀਡੀਆ ਚਲਾ ਹੀ ਨਹੀਂ ਸਕਦੇ ਸਾਡੇ ਵਰਗੇ ਸਿੰਘ, ਕਿ ਜਦੋਂ ਖੋਲੋ ਨਾਲ ਹੀ ਕੋਈ ਮਾੜੀ ਚੀਜ਼ ਹੀ ਸਾਹਮਣੇ ਆਊਗੀ। ਸੋ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਆਪਾਂ ਕਿਉਂ ਕਰ ਰਹੇ ਹਾਂ ਕਿ ਜਿਹੜੀਆਂ ਧੀਆਂ ਭੈਣਾਂ ਪਰਦੇ ਦੇ ਅੰਦਰ ਰਹਿੰਦੀਆਂ ਸੀ, ਉਹ ਪਰਦੇ ਤੋਂ, ਖਾਸ ਕਰਕੇ ਮੇਰਾ ਕੁੜੀਆਂ ਨੂੰ ਮੈਸੇਜ ਆ ਕਿ ਪਲੀਜ਼ ਮਾੜੇ ਕੱਪੜੇ ਪਾਉਣੇ Instagram ਤੇ ਬੰਦ ਕਰ ਦਿਓ, ਇਹਦੇ ਨਾਲ ਕ੍ਰਾਈਮ ਵੱਧਦਾ। ਠੀਕ ਹੈ ਜੀ। ਦੂਜੀ ਗੱਲ ਹੈ ਕਿ ਨਹੀਂ ਚੰਗਾ ਲੱਗਦਾ ਬਾਬਾ ਜੀ, ਇਹੋ ਜਿਹੀ ਵੀਡੀਓ ਆਪਾਂ ਦੇਖਦੇ ਹਾਂ ਕਿ ਰੌਂਗਟੇ ਖੜੇ ਹੋ ਜਾਂਦੇ ਕਿ ਜਿੰਨਾ ਚੀਜ਼ਾਂ ਨੂੰ ਦੇਖਣ ਲਈ ਪੁਰਾਣੇ ਰਾਜੇ ਆਪਣੀ ਜਿਹੜੀ ਰਾਜ ਹੀ ਬਰਬਾਦ ਕਰ ਦਿੰਦੇ ਸੀ, ਅੱਜ ਉਹ ਕੁੜੀਆਂ ਸੋਸ਼ਲ ਮੀਡੀਆ ਤੇ ਦਿਖਾ ਰਹੀਆਂ, ਜਿਨ੍ਹਾਂ ਜਿਨ੍ਹਾਂ ਦਾ ਕਰਕੇ ਇੰਨੀਆਂ ਕੁਰਬਾਨੀਆਂ ਹੋਈਆਂ, ਚੁੰਨੀਆਂ ਦਾ ਕਰਕੇ, ਦੁਪੱਟਿਆਂ ਦਾ ਕਰਕੇ, ਤੇ ਉਹ ਬਾਬਾ ਜੀ ਅੱਜ ਰੋਲ ਰਹੀਆਂ Instagram ਤੇ। ਸੋ ਇਸ ਕਰਕੇ ਨਵੀਂ ਪੀੜ੍ਹੀ ਨੂੰ ਇਹੀ ਕਹਿਣਾ ਚਾਹੂੰਗਾ ਕਿ ਮਹਾਰਾਜ ਨੇ ਇੱਕ ਜਨਮ ਦਿੱਤਾ ਸਾਨੂੰ, 84 ਲੱਖ ਜੂਨਾਂ ਭੁਗਤ ਕੇ ਆਪਾਂ ਇਨਸਾਨੀ ਰੂਪ ਚ ਆਏ ਹਾਂ। ਇਹ ਬੰਦਗੀ ਕਰੋ, ਮਹਾਰਾਜ ਦਾ ਨਾਮ ਲਓ ਤੇ ਆਪਣਾ ਜੀਵਨ ਸਫਲਾ ਕਰੋ ਤਾਂ ਕਿ ਤੁਹਾਨੂੰ ਜਨਮ ਮਰਨ ਦੇ ਚੱਕਰਾਂ 'ਚ ਨਾ ਪੈਣਾ ਪਵੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਬਲਜੀਤ ਸਿੰਘ ਖਾਲਸਾ, ਜਿਹੜੇ ਕਿ ਬਲਜੀਤ ਤੋਂ ਬਲਜੀਤ ਸਿੰਘ ਖਾਲਸਾ ਬਣੇ ਨੇ। ਤੁਸੀਂ ਦੇਖਿਆ ਕਾਫੀ ਖਿੱਚ ਦਾ ਕੇਂਦਰ ਵੀ ਨੇ, ਜਿੱਥੋਂ ਲੰਘਦੇ ਨੇ ਲੋਕ ਝੁੱਕ ਝੁੱਕ ਕੇ ਸਲਾਮਾਂ ਵੀ ਕਰਦੇ ਨੇ ਤੇ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਵੀ ਸਾਂਝੀ ਕਰਦੇ ਨੇ। ਇਸ ਕਰਕੇ ਬਲਜੀਤ ਸਿੰਘ ਖਾਲਸਾ ਨੇ ਦੱਸਿਆ, ਪਹਿਲਾ ਬਲਜੀਤ ਸਿੰਘ ਕਾਫੀ ਚਿਰ ਦਾ ਮਰ ਗਿਆ, ਪਰ ਹੁਣ ਬਲਜੀਤ ਸਿੰਘ ਖਾਲਸੇ ਨੇ ਜਨਮ ਲਿਆ ਵਾ। ਤੁਸੀਂ ਦੇਖ ਸਕਦੇ ਹੋ ਹਮੇਸ਼ਾ ਕਿਹਾ ਜਾਂਦਾ ਵੀ ਲੋਕ ਜਦੋਂ ਕਿਤੇ ਜੇਲ੍ਹ ਵਿੱਚ ਜਾਂਦੇ ਨੇ ਤੇ ਜ਼ਿਆਦਾਤਰ ਕਈ ਲੋਕ ਵਿਗੜ ਕੇ ਵੀ ਆ ਜਾਂਦੇ ਨੇ, ਬਹੁਤ ਘੱਟ ਲੋਕ ਹੁੰਦੇ ਜਿਹੜੇ ਸੁਧਰ ਕੇ ਆਉਂਦੇ ਨੇ। ਪਰ ਬਲਜੀਤ ਸਿੰਘ ਖਾਲਸਾ ਦਾ ਕਹਿਣਾ ਵੀ ਉਹ ਮੇਰਾ ਜਨਮ ਸੀ ਜਦੋਂ ਮੈਂ ਜੇਲ੍ਹ 'ਚ ਗਿਆ ਸੀ, ਉਸ ਤੋਂ ਬਾਅਦ ਅਜਿਹਾ ਸੁਧਰਿਆ ਕਿ ਗੁਰੂ ਸਾਹਿਬ ਨੇ ਆਪਣੇ ਨਾਲ ਸੇਵਾ ਲਾਤੀ ਤੇ ਅੱਜ ਤੁਸੀਂ ਦੇਖ ਸਕਦੇ ਹੋ ਚੜ੍ਹਦੀ ਕਲਾ ਵਾਲੇ ਸਿੰਘ ਬਣੇ ਨੇ ਅਤੇ ਬਾਜ ਨਾਲ ਯਾਰੀ ਆ, ਜਿੱਥੋਂ ਲੰਘਦੇ ਨੇ ਲੋਕ ਸਲਾਮਾਂ ਵੀ ਕਰਦੇ ਨੇ। ਤੇ ਇਸ ਕਰਕੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ, ਬਾਬਾ ਜੀ ਨੇ ਇੱਕ ਸੁਨੇਹਾ ਦਿੱਤਾ ਵਾ ਖਾਸ ਕੇ ਨੌਜਵਾਨਾਂ ਨੂੰ, ਭਾਈ ਗੁਰੂ ਦੇ ਸਿੰਘ ਵਾਲੇ ਬਣੋ ਅਤੇ ਅੰਮ੍ਰਿਤ ਦੀ ਦਾਤ ਬਖਸ਼ੋ ਤਾਂ ਜੋ ਕਿ ਤੁਹਾਨੂੰ ਵੀ ਜਿਹੜਾ ਕੋਈ ਹਰ ਕੋਈ ਖਾਲਸਾ ਕਹਿ ਕੇ ਬੁਲਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi Lok Channel, ਅੰਮ੍ਰਿਤਸਰ।